ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਹਾਂ ਪੱਗ ਬੰਨ੍ਹਣ। ਅੱਜ ਆਪਾਂ ਪਹਿਲੇ ਲੜ ਦੀ ਦੱਸਾਂਗੇ। ਕਈ ਵੀਰਾਂ ਦਾ ਹੈ ਨਾ, ਪਹਿਲਾ ਲੜ ਦੀ ਜਿਹੜੀ 50 ਆ ਉਹ ਬਹੁਤ ਵੱਡੀ ਬਣ ਜਾਂਦੀ ਆ ਜਾਂ ਫਿਰ ਲੜ ਖਿਸਕ ਜਾਂਦਾ। ਉਹ ਲੜ ਖਿਸਕਣ ਦਾ ਕੀ ਕਾਰਨ ਆ? ਕਿਉਂਕਿ ਆਪਾਂ ਉਹਨੂੰ ਨੱਕ ਦੀ ਸੇਧ 'ਚ ਪਹਿਲਾਂ ਹੀ ਰੱਖਦੇ ਆ। ਕਦੀ ਵੀ ਲੜ ਨੂੰ ਨੱਕ ਦੀ ਸੇਧ 'ਚ ਨਹੀਂ ਰੱਖਣਾ। ਅੱਜ ਪਹਿਲੇ ਲੜ ਦੀ ਅੱਜ ਆਪਾਂ ਵੀਡੀਓ ਬਣਾਉਂਦੇ ਆ। ਆਪਾਂ ਸਿੰਪਲ ਹੀ ਲੜ ਲਾਵਾਂਗੇ ਇਹਦੇ ਵਿੱਚ। ਲਓ ਜੀ, ਵਾਹਿਗੁਰੂ। ਪਹਿਲਾ ਲੜ ਜ਼ਿਆਦਾਤਰ ਕੀ ਕਰਦੇ ਨੇ ਵੀਰ, ਇੱਥੋਂ ਐਂ ਲਾ ਦਿੰਦੇ ਨੇ ਸਿੱਧਾ ਐਂ ਕਰਕੇ। ਕਦੀ ਵੀ ਨੱਕ ਦੀ ਸੇਧ 'ਚੋਂ ਐਂ ਲੜ ਨਹੀਂ ਲਿਆਉਣਾ, ਆਪਾਂ ਨੇ ਹਮੇਸ਼ਾ ਰਾਈਟ ਸਾਈਡ ਤੋਂ ਕੱਢਣਾ ਲੜ। ਆਪਾਂ ਪਹਿਲਾਂ ਇਹਨੂੰ ਸਾਫ਼ ਕਰਾਂਗੇ, ਲੜ ਨੂੰ ਮੋਟਾ ਕਰਾਂਗੇ ਥੋੜ੍ਹਾ ਜਿਹਾ ਥੱਲੋਂ, ਤਾਂ ਕਿ ਇਹ 'ਚ ਵਲ ਨਾ ਪੈਣ ਮੁੜ ਕੇ। ਲਓ ਜੀ, ਕੋਈ ਵੀ ਸਟਾਈਲ ਬੰਨ੍ਹ ਰਹੇ ਹੋ ਤੁਸੀਂ, ਆਪਾਂ ਰਾਈਟ ਅੱਖ ਦੀ ਆਹ 50 ਆ ਮੇਰੀ ਇੰਨੀ, ਆਹ 50 ਦਾ ਉਤਲੇ ਪਾਸੇ ਤੋਂ ਸਟਾਰਟ ਕਰਨਾ ਆਪਾਂ ਨੇ ਲੜ ਲਾਉਣਾ ਤੇ ਰਾਈਟ ਅੱਖ ਦੀ ਸੇਧ ਦੇ ਵਿੱਚ, ਨੱਕ ਦੀ ਸੇਧ ਦੇ ਵਿੱਚ ਤੁਹਾਡਾ 50 ਨਾਲ ਟੱਚ ਹੋਊਗਾ। ਆਈਬ੍ਰੋ ਕਵਰ ਕਰਦੇ ਹੋਏ ਰਿਲੈਕਸ ਜਿਹਾ ਲੜ ਲਾਉਣਾ, ਥੱਲੋਂ ਟਾਈਟ ਹਲਕਾ ਜਿਹਾ ਤੇ ਉੱਤੋਂ ਲੂਜ਼। ਠੀਕ ਹੈ ਜੀ। ਇਹਦਾ ਸਾਈਜ਼ ਮੋਸਟਲੀ 2 ਇੰਚ ਪਹਿਲੀ ਨਿਸ਼ਾਨੀ, ਦੂਜੀ ਨਿਸ਼ਾਨੀ, ਇੰਨਾ ਤਿਆਰ ਰੱਖਣਾ, ਇਹ ਤੋਂ ਵੱਧ ਤਿਆਰ ਨਹੀਂ ਕਰਨਾ ਜੀ। ਕਿੱਦਾਂ ਲੱਗੀ ਪਹਿਲੇ ਲੜ ਦੀ ਵੀਡੀਓ ਤੁਹਾਨੂੰ? ਐਵੇਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰੋ ਜੀ। ਧੰਨਵਾਦ ਜੀ।